ਲਿਆ ਤੂੰ।
ਬਿੰਦਰ ਪੂਲੇ ਵਾਲੇ।
ਹਾਂ, ਘਰੋਂ ਲਿਆਇਆ ਮੈਂ ਲਾਲ ਚੀਨੇ ਦੀ ਜੋੜੀ।
ਅੱਛਾ ਜੀ।
ਹਾਂ, ਪਹਿਲਾਂ ਇੱਕ ਨੇ ਪਹਿਲਾਂ ਸੀ ਮੋੜਤਾ ਸੀ ਉਹਨੇ ਤੇ ਫਿਰ ਦੁਬਾਰੇ ਮੈਨੂੰ ਦਿੱਤੇ।
ਹਾਂਜੀ। ਕਿਵੇਂ ਸੀ ਬੰਦਾ ਕਬੂਤਰ ਕਬਾਤਰ ਦੇਣ ਨੂੰ?
ਬੰਦਾ ਬਾਈ ਆਏ ਤੇ ਸੀ।
ਅੱਛਾ ਜੀ।
ਮੇਰੇ ਤੋਂ ਇੰਨਾ ਆਇਆ ਸੀ, ਮੈਂ ਤਾਂ ਉਸ ਸਮੇਂ ਮੈਨੂੰ ਖਿਆਲ ਹੀ ਨਹੀਂ ਸੀ। ਮੇਰੇ ਪਿੰਡ ਬਾਈ ਆਈ ਬਾਈ ਛੱਡਦਾ ਸੀ ਮੇਰੇ ਪਿੰਡ, ਮੇਰੇ ਕੋਲ ਬਹਿੰਦਾ ਉੱਠਦਾ ਵਧੀਆ, ਪੈਗ ਪੁੱਗ ਦਾ ਸ਼ੌਂਕ ਲਾਉਂਦਾ ਵਿਚਾਰਾ।
ਹਾਂ ਹਾਂ। ਹਾਂ ਹਾਂ। ਹਾਂ ਹਾਂ ਹਾਂ।
ਤੇ ਆਪਾਂ ਸੁੱਖ ਨਾਲ ਕਦੇ ਜਦੋਂ ਬਾਜੀ ਕਰਾਉਣੇ ਆ, ਪੈਗਾਂ ਨੂੰ ਪੈਗ ਕਹਿੰਦੇ ਭਾਈ ਜਿਹਨੇ ਲਾਉਣਾ ਲਾ ਸਕਦਾ, ਕੋਈ ਸਾਨੂੰ ਇਹੋ ਜਿਹੀ ਗੱਲ ਨਹੀਂ, ਜਿੰਨੀ ਕੁ ਸੇਵਾ ਹੁੰਦੀ ਆਪਦੀ ਕਰਦੇ ਆ।
ਹੂੰ ਹੂੰ। ਕਰਦੇ ਆ।
ਤੇ ਮੈਨੂੰ ਤਾਂ ਉਹ ਇੰਨਾ ਆਇਆ ਸੀ, ਜੇ ਮੈਂ ਉਹਦੇ ਕੋਲ ਪਹਿਲਾਂ ਵਗ ਜਾਂਦਾ, ਮੈਂ ਤਾਂ ਕਿੰਨੇ ਕੁ ਲੈ ਲੈਂਦਾ, ਕਿੰਨੇ ਕਬੂਤਰ ਲੈਂਦਾ ਤਾਂ ਮੈਂ ਉਹਨੇ ਦੇ ਦਿੰਦਾ।
ਸਹੀ ਗੱਲ। ਹੂੰ ਹੂੰ।
ਉਦੋਂ ਬਾਅਦ ਕੇ ਫਿਰ ਮੈਨੂੰ ਜੋੜੀ ਦਿੱਤੀ ਉਹਨਾਂ ਨੇ, ਬਹੁਤ ਚੰਗੀ ਜੋੜੀ ਦਿੱਤੀ। ਮੈਂ ਫਿਰ ਉਹਨੇ ਲਗਾਤਾਰ ਹੀ ਬਾਈ ਆਂਡੇ ਲਹਾ ਲਏ, ਕਿਤੇ ਥੱਲੇ ਕਢਾ ਲਏ, ਕਿਤੇ ਗੋਲਿਆਂ ਥੱਲੇ ਕਢਾ ਲਏ, ਕਿਤੇ ਲਹਾ ਲਏ।
ਉਹ ਬੰਦ- ਹੂੰ ਹੂੰ ਹੂੰ।
ਮੈਂ ਕਿਹਾ ਫਿਰ ਮੈਂ ਬਾਈ ਭੋਲੀ ਨੂੰ ਦਿੱਤੀ ਜੋੜੀ ਉਹ।
ਅੱਛਾ ਅੱਛਾ।
ਹਾਂ, ਮੋੜ ਕੇ ਮੈਂ ਤੇ ਬਾਈ ਭੋਲੀ ਦਵਾਈ ਮੈਨੂੰ ਭੋਲੀ ਨਹੀਂ ਸੀ।
ਤੁਸੀਂ ਲੈ ਕੇ ਆਏ ਸੀ ਕਿ? ਉਹ ਅੱਛਾ ਜੀ।
ਹਾਂ, ਅਸੀਂ ਬਾਗੇ ਦੇ ਨੇ।
ਤੇ ਉਹਦੀ ਔਲਾਦ ਫਿਰ ਕਿਵੇਂ ਉੱਡੀ ਤੁਹਾਡੇ ਕੋਲੇ?
ਬਹੁਤ ਚੰਗੀ ਉੱਡੀ ਜਿੰਨਾ ਕਹਿੰਦੇ ਸੀ।
ਵਿੱਚ ਬੰਦੇ ਕਹਿੰਦੇ ਕਹਿੰਦੇ ਬਿੰਦਰ ਵਾਲੇ ਕਬੂਤਰ ਉੱਡਦੇ ਨਹੀਂ ਬਾਈ।
ਨਹੀਂ ਬਾਈ, ਬਹੁਤ ਸਿਰਾ ਉੱਡਦਾ, ਮੈਂ ਤੁਹਾਨੂੰ ਦਿਖਾਉਣਾ ਬਿੰਦਰਾ, ਮੇਰੇ ਕੋਲ ਬਿੰਦਰਾ ਹੀ ਹੈ।
ਅੱਛਾ।
ਹਾਂ, ਪੂਰਾ ਸਿਰਾ ਹੀ ਉੱਡਦੇ ਆ।
ਠੀਕ ਹੈ ਬਾਈ।
ਉਹਨਾਂ ਕਬੂਤਰਾਂ ਕਬੂਤਰ ਬਣਾਏ ਹੋਏ ਆ।
ਬੰਦੇ ਨਾਲ ਮੇਰੀ ਵੀ ਬਹੁਤ ਲਿਹਾਜ਼ ਰਹੀ ਹੈ ਸਰਪੰਚ ਸਾਹਿਬ ਉਹਦੇ ਨਾਲ।
ਫਿਰ ਉਸ ਤੋਂ ਬਾਅਦ ਖੈਰ ਥੋੜ੍ਹਾ ਚਿਰ ਗਿਆ, ਪੰਜ ਸੱਤ ਸਾਲ ਕੇ ਬਾਈ ਵਿਸਾਖੀ ਨੇ ਵੀ ਦਿੱਤੇ ਸੀ ਬਿੰਦਰਾਂ ਚੋਂ, ਦੋ ਵਾਰੀ ਦਿੱਤੇ, ਉਹ ਬਿਮਾਰੀ ਪੈ ਕੇ ਮਰ ਗਏ।
ਠੀਕ ਹੈ ਜੀ। ਵਿਸਾਖੀ ਸਰਪੰਚ ਉੱਥੇ ਤਾਂ ਬਾਈ ਨੇੜੇ ਤੇੜੇ ਨੇੜੇ ਤੇੜੇ ਪੂਲਾ ਪੂਲੀ ਪਿੰਡ ਬਾਠਾਂ ਤੱਕਰ ਵੀ ਕਬੂਤਰ ਇਹੀ ਫਿਰਦੇ ਨੇ।
ਹਾਂ, ਬਹੁਤ ਚੰਗੇ ਕਬੂਤਰ ਤੇ ਵਿਸਾਖੀ ਨੇ ਮੈਨੂੰ ਕਹਿੰਦਾ ਐਵੇਂ ਕਹਿ ਦਈਏ। ਹੂੰ
ਐ ਜਿਹੜੀ ਬੈਲਟ ਜੀ ਇਹ ਵਿਚਾਲ ਜੇ ਦੀ ਮਹਾਰਾਜ ਤੱਕਰ ਧੰਨੇ ਵਾਲੇ ਕਬੂਤਰ ਹੀ ਆ ਸਾਰੇ ਪਾਸੇ, ਸਾਰਿਆਂ ਕੋਲੇ ਹੀ ਚੰਗੇ ਨੇ।
ਹਾਂ ਹਾਂ, ਵਿਸਾਖੀ ਦੇ ਮੈਂ ਜਵਾਬ ਨਹੀਂ ਦਿੱਤਾ, ਮੈਨੂੰ ਤਾਂ ਉਹਨੇ ਐਂ ਕਹਤਾ ਸੀ, ਉਹਦਾ ਮੁੰਡਾ ਤੇ ਦੋਨੇ ਕਹਿੰਦੇ ਵੀ ਜਿਹੜੇ ਤੈਨੂੰ ਚੰਗੇ ਲੱਗਦੇ ਪਿੰਡ ਘਰੇ ਫੜ ਲਾ।
ਹੂੰ ਹੂੰ।
ਮੈਂ ਕਿਹਾ ਯਾਰ ਮੈਨੂੰ ਐ ਨਹੀਂ ਪਤਾ, ਮੈਨੂੰ ਐ ਤੁਹਾਡੇ ਕਬੂਤਰਾਂ ਪਤਾ, ਮੈਨੂੰ ਆਪ ਦਿਓ।
ਸਰਪੰਚ
ਫਿਰ ਮੈਨੂੰ ਨਾ ਦਿੱਤੇ ਨਾ, ਵੱਡਾ ਕਬੂਤਰ ਆ ਉੱਡਦਾ ਸੀ, ਉਹ ਮੇਰੇ ਕੋਲ ਬਿਮਾਰੀ ਚ ਮਰੇ।
ਜੀ ਜੀ ਜੀ
ਤੇ ਮੈਨੂੰ ਕਹਿੰਦਾ ਆਹ ਕਬੂਤਰ ਲੈ ਜਾ, ਤੇ ਮੈਂ ਦੋ ਸਾਲ ਰੱਖੇ ਵੀ, ਦੋ ਸਾਲ ਬਾਅਦ ਬਿਮਾਰੀ ਪੈ ਕੇ ਮਰੇ ਕਬੂਤਰ।
ਜੀ ਜੀ।
ਪੱਠੀਆਂ ਪੁੱਠੀਆਂ ਤਾਂ ਉਹਦੀਆਂ ਹੈਗੀਆਂ ਮੇਰੇ ਕੋਲ ਹਜੇ।
ਅੱਛਾ ਅੱਛਾ ਬਾਈ। ਜੀ ਬਾਈ।
ਹਾਂ, ਉਹਦੇ ਪੱਠੀਆਂ ਪੱਠਾ ਨਹੀਂ ਸਾਲੇ ਨੇ ਕੱਢਿਆ ਕੋਈ, ਪੱਠੀਆਂ ਸੀ ਪੱਠਾ।
ਜੀ ਬਾਈ।
ਉਦੋਂ ਬਾਅਦ ਮੈਂ ਰਤਾਨਾ ਤੋਂ ਲਿਆਇਆ ਵੀ ਸੀਗਾ ਇੱਕ, ਉਹ ਮੇਰੇ ਕੋਲ ਫੇਰ ਬਿਮਾਰੀ ਚ ਆ ਕੇ ਮਰ ਗਿਆ।
ਜੀ
ਕਿ ਬਿਮਾਰੀ ਦੋ ਤਿੰਨ ਵਾਰੀ ਪੈ ਗਈ ਮੇਰੇ ਕੋਲ ਵੀ ਆ ਕੇ।
ਜੀ। ਕਿਹੜੀਆਂ ਕਿਹੜੀਆਂ ਬਰੀਡਾਂ ਰੱਖੀਆਂ ਸਰਪੰਚ ਸਾਹਿਬ ਤੁਸੀਂ ਅੱਜ?
ਕਬੂਤਰ ਬਾਈ ਮੈਂ ਇਹਨਾਂ ਵਾਲੇ ਅਮ, ਆਪਣੇ ਬਿੰਦਰ ਵਾਲੇ, ਪੂਲੇ ਵਾਲੇ ਤੇ ਖੋਟਿਆਂ ਵਾਲੇ ਤੇ ਨਿੰਕਿਆਂ ਵਾਲੇ।
ਹਾਂਜੀ। ਜੀ। ਕਰਾਂਗੇ ਵਾਲੇ ਨਿੰਕਿਆਂ ਤੋਂ ਕਿਹੜੇ ਕਬੂਤਰ ਆਏ ਸੀਗੇ?
ਹਾਂ, ਕਰਾਂਗੇ। ਨਿੱਕਿਆਂ ਨੇ ਮੇਰੇ ਕੋਲ ਨਿੱਕ ਤੋਤੇ ਵੀ ਦਿੱਤੇ ਮੈਨੂੰ ਨਿੱਕਿਆਂ ਨੇ, ਨਿੱਕੇ ਨੇ ਲਾਲ ਡੱਬੇ ਵੀ ਦਿੱਤੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਨਿੱਕੇ ਨੇ ਮੈਨੂੰ ਕਦੇ ਜਵਾਬ ਨਹੀਂ ਦਿੱਤਾ ਸੀ ਕਿਤੇ ਮੈਂ ਵਗ ਜਾਂਦਾ। ਨਿੱਕੇ ਨੇ ਜਦੋਂ ਮੈਂ ਹੁਣ ਵਗ ਜਾ, ਹੁਣ ਵੀ ਕਹਿੰਦੇ ਲੈ ਜਾ ਆ ਬੈਠੇ ਖੁੱਡਾ ਖੋਲ੍ਹ ਲੈ, ਲੈ ਜਾ।
ਨਹੀਂ, ਮੈਂ ਇੰਟਰਵਿਊ ਕਰਕੇ ਆਇਆ ਸੀ ਬਾਪੂ ਸੰਤੋਖ ਸਿੰਘ ਦੀ, ਉਦੋਂ ਹੀ ਮੈਨੂੰ ਮੇਰੇ ਨਾਲ ਵਿਚਾਰੇ ਵਧੀਆ ਮੋਹ ਪਿਆਰ ਰੱਖਦਾ।
ਹੂੰ
ਚੱਡੂ ਕਹਿੰਦੇ ਕੋਈ ਚੰਗਾ ਲੱਗਦਾ ਲੈ ਜਾ।
ਹੂੰ
ਮੈਂ ਕਿਹਾ ਨਹੀਂ ਜੀ, ਕਬੂਤਰ ਚੰਗੇ ਨੇ।
ਹੂੰ ਨਹੀਂ
ਮੈਨੂੰ ਦੱਸਿਆ ਵੀ ਕਹਿੰਦੇ ਜਿਹੜਾ ਲਾਲ ਡੱਬਾ ਕਬੂਤਰ ਮੀਰਪੁਰੋਂ ਮੁੱਲ ਲੈਤਾ ਸੀ ਜਗਮੀਤੇ ਨਿੰਗ ਵਾਲਿਆਂ ਤੋਂ, ਪਿੱਛਾ ਸੀ ਕਬੂਤਰ ਦਾ ਸੌ ਪਰਸੈਂਟ ਉਹਦਾ।
ਹੂੰ ਹੂੰ ਹੂੰ
ਇਹ ਗੱਲਾਂ ਮੇਰੀਆਂ ਹੋਈਆਂ ਨੇ ਤੇ ਬੰਦੇ ਚੰਗੇ ਨੇ।
ਅਸਲੀ ਵੀ ਨਹੀਂ ਕਿ ਕਬੂਤਰ ਵਿੱਚ ਜਿਹੜੇ ਪਹਿਲਾਂ ਕੋਈ ਬੰਦੇ ਪਹਿਲਾਂ ਲੈ ਗਏ, ਉਹ ਜਾ ਕੇ ਮੁੱਕਰ ਮੱਕਰ ਗਏ, ਮੁੱਕਰ ਚਲੋ ਦਿੱਤੇ ਨਹੀਂ ਲੋਕਾਂ ਨੇ ਕਬੂਤਰ।
ਹੂੰ ਹੂੰ। ਮੁੱਕਰ ਗਏ, ਲੋਕਾਂ ਕੋਲੋਂ ਉੱਡ ਗਏ।
ਨਿੰਗ ਨੇ ਕਬੂਤਰ ਬਹੁਤ ਵੰਡੇ ਆ, ਮੋੜਦਾ ਮੋੜਦਾ ਹੁਣ ਵੀ ਨਹੀਂ ਕਿਸੇ ਨੂੰ ਆ ਕੋਈ ਲੈ ਜਾ ਯਾਰ, ਤੂੰ ਪੰਜ ਚਾਰ ਪੱਠੇ ਲੈ ਜਾ, ਲੈ ਜਾ ਦਸ ਪੱਠੇ ਲੈ।
ਹੂੰ ਹੂੰ ਹੂੰ
ਹੁਣ ਵੀ ਮੱਖਣ ਨੇ ਮੈਨੂੰ ਪੁੱਛਿਆ ਕਬੂਤਰ ਕਿਵੇਂ ਹੈ?
ਹੂੰ ਹੂੰ ਹੂੰ
ਮੈਂ ਕਿਹਾ ਬਾਈ ਠੀਕ ਹੈ। ਬਿਮਾਰੀ ਬਮੂਰੀ, ਮੈਂ ਕਿਹਾ ਬਿਮਾਰੀ ਪੈ ਤਾਂ ਗਈ, ਚੱਲ ਹੈਗੇ ਹਜੇ ਪੱਚੀ ਤੀਹ ਪੱਠੇ ਚੰਗੇ, ਇੱਕ ਖੁੱਡੇ ਵਾਲੇ ਸ਼ੈਡ ਵਾਲੇ ਚੰਗੇ ਨਾ ਕੁਛ ਹੋ ਗਏ।
ਹੂੰ ਹੂੰ ਹੂੰ।
ਕਹਿੰਦਾ ਨਹੀਂ ਲੋੜ, ਘਾਟਾ ਤਾਂ ਕੋਈ ਉੱਥੋਂ ਲੈ ਜਾ, ਜਵਾਬ ਨਹੀਂ ਦਿੰਦੇ।
ਜਵਾਬ ਨਹੀਂ।
ਬਹੁਤ ਬਹੁਤ ਘਰ ਵਾਂਗੂ ਲਿੰਕ ਰੱਖਦਾ ਆਪਣੇ ਵਿਚਾਰੇ, ਮੈਂ ਕਹੀਏ ਮੱਖਣ ਵੀ ਨਿੰਗ ਵੀ।
ਨਹੀਂ, ਬੰਦੇ ਚੰਗੇ ਆ ਵਰਤਣ ਨੂੰ ਬਾਈ। ਤੇ ਉਦੋਂ ਬਾਈ ਗੇਮਾਂ ਗੂਮਾਂ ਕਿਵੇਂ ਹੁੰਦੀਆਂ ਸੀ?
ਖੈਰ ਬਾਈ ਸੁੱਖ ਨਾਲ ਮੈਨੂੰ ਜਵਾਬ ਕਿਸੇ ਨੇ ਦਿੱਤਾ, ਮੈਂ ਰਵਾਨੇ ਡਾਕਟਰ ਦੇ ਮੁੰਡੇ ਕੋਲੇ, ਕੰਤੇ ਕੋਲੇ ਗਿਆ, ਉਹਨੇ ਜਵਾਬ ਦਿੱਤਾ।
ਸਰਪੰਚ ਹੂੰ ਹੂੰ
ਇੱਧਰ ਆਪਣੇ ਹਰਿਆਣੇ ਦੇ ਗਏ ਬੱਚਿਆਂ, ਉਹਨਾਂ ਨੇ ਜਵਾਬ ਦਿੱਤਾ। ਕਿਸੇ ਕਬੂਤਰਬਾਜ਼ ਨੇ ਆਪਾਂ ਨੂੰ ਕਿਤੇ ਐ ਨਹੀਂ ਅੱਜ ਤੱਕ ਆਖਿਆ ਵੀ ਤੈਨੂੰ ਕਬੂਤਰ ਨਹੀਂ ਦੇਣਾ।
ਸਰਪੰਚ ਸਾਹਿਬ, ਤੁਹਾਡਾ ਲੇਸ ਆ ਇੱਕ, ਤੁਸੀਂ ਸਾਫ਼ ਬੰਦੇ ਹੋਗੇ, ਲੁੱਚਪਣੇ ਵਾਲੇ ਹੈ ਨਹੀਂ।
ਹਾਂ,
ਬੰਦਾ ਸਾਫ਼ ਬੰਦੇ ਨੂੰ ਕਬੂਤਰ ਹਰੇਕ ਹੀ ਦੇ ਦਿੰਦਾ।
ਜਿਹਦੇ ਕੋਲੇ ਮਰਜ਼ੀ ਵਗ ਜੀ।
ਹਾਂ, ਲੁੱਚਪਣੇ ਵਾਲਿਆਂ ਨੂੰ ਜਿਹੜਾ ਇੱਕ ਵਾਰੀ ਲਿਜਾ ਕੇ ਅਗਲੇ ਨੇ ਮੁੱਕਰਨੇ ਆ, ਦੱਸਣਾ ਨਹੀਂ, ਕਰਨਾ ਨਹੀਂ, ਉਹਨੂੰ ਅਗਲਾ ਕੰਨੀ ਕਤਰਾਉਂਦਾ ਹੈਗਾ।
ਸਮਾਂ ਜਦੋਂ ਇੱਕ ਦੋ ਵਾਰੀ ਬਿਮਾਰੀ ਪਈ ਆ, ਕਬੂਤਰਬਾਜ਼ ਨੇ ਆਪ ਆਖਿਆ ਮੈਨੂੰ, ਤੂੰ ਤਾਂ ਸਾਡੇ ਕੋਲੇ ਆ ਜਾਗਾ, ਚੱਕ ਲਿਆ ਉੱਥੋਂ ਚੱਕ ਲਿਆ।
ਹੂੰ ਬਾਈ ਤੈਨੂੰ ਕੋਈ ਨਹੀਂ ਜਵਾਬ ਦਿੰਦਾ। ਆਪਣੇ ਏਰੀਏ 'ਚ ਤਾਂ ਮੈਂ ਕਹਣਾ ਵੀਹ ਵੀਹ ਪਿੰਡਾਂ 'ਚ, ਤੀਹ ਤੀਹ ਪਿੰਡਾਂ 'ਚ ਤੇਰੇ ਨੇੜੇ ਤੇੜੇ ਕੋਈ ਨਹੀਂ ਕਹਿੰਦਾ, ਜਿਹਦੇ ਮਰਜ਼ੀ ਵਗ ਜਾ ਤੂੰ, ਜਿਹੜਾ ਮਰਜ਼ੀ ਲਿਆ ਆਵੇ ਕਿ ਨਹੀਂ।
ਹਾਂ, ਕਿਸੇ ਵੀ ਜਵਾਬ, ਕਿਸੇ ਵੀ ਜਵਾਬ ਤੱਕ ਕਿਸੇ ਬੇ ਵੀ ਆਪਾਂ ਨੂੰ। ਹਾਂ,
ਇੱਕ ਸਰਪੰਚ ਸਾਹਿਬ, ਜਦੋਂ ਤੁਸੀਂ ਕਬੂਤਰ ਛੱਡਦੇ ਸੀ ਉਦੋਂ ਬਿਆਸੀ ਤਰਾਸੀ 'ਚ, ਉਦੋਂ ਵੀ ਐਂ ਗੇਮਾਂ ਹੁੰਦੀਆਂ ਸੀਗੀਆਂ ਕਿ ਨਹੀਂ?
ਹੂੰ ਬਾਈ ਯਾਰ, ਹੁਣ ਤਾਂ ਇੱਦਾਂ ਨੂੰ ਖੇਡ ਪੈ ਗਈ।
ਹੂੰ
ਉਹਦਾ ਹੁਣ ਤਾਂ ਤੂੰ ਹਿਸਾਬ ਲਾ ਲਾ ਵੀ ਇਹ ਲਗਾ ਮੈਂ ਦੋ ਬਦਾਮਾਂ ਦੇ ਸਾਂਭ ਲਿਆ, ਕੋਈ ਕਹਿੰਦਾ ਮੈਂ ਡੂਢ ਤੇ ਸਾਂਭ ਲਿਆ, ਤੇ ਮੈਂ ਅੱਠ ਅੱਠ ਬਦਾਮਾਂ ਦੇ ਹੁਣ ਵੀ ਸਾਂਭ ਲਿਆ।
ਹੂੰ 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 ਅੱਠ ਤੋਂ ਘੱਟ ਕਦੇ ਦਿੱਤੇ
ਅੱਠ ਤੋਂ ਸੱਤ ਬਦਾਮਾਂ ਮੈਂ ਤੇ ਰੁਲਦੂ ਕਿਤੇ ਸੱਤ ਤੋਂ ਅੱਠ ਸੌ ਬਦਾਮ ਘੱਟ ਦਿੱਤੇ ਨਹੀਂ,
ਤੇ ਬਾਈ ਫਰੂਟ ਦੇ ਕੇ ਮੈਂ ਟੋਪੇ ਟਾਪੇ 'ਚ ਨਹੀਂ ਬਹਿੰਦੇ,
ਨਹੀਂ ਪੈਂਦੇ। ਸਮਾਂ ਭੁੱਖਾ ਕਬੂਤਰ ਡੋਬੇ ਬੰਦਾ ਬਾਈ, ਭੁੱਖਾ ਹੀ ਪੈਂਦਾ ਕਬੂਤਰ।
ਭੁੱਖਾ ਪੈਂਦਾ।
ਜਿਹੜਾ ਕਬੂਤਰ ਜ਼ਿਆਦਾ ਖੁਰਚਾ ਅੰਦਰੋਂ, ਉਹ ਵੀ ਛੱਪੜ 'ਚ ਬੈਠੂਗਾ,
ਹਾਂ, ਰੱਜੇ ਦੇ ਚਾਂਸ ਘੱਟ ਹੈ।
ਰੱਜੇ ਚਾਂਸ ਘੱਟ ਹੈ। ਜੋ ਅੰਦਰ ਹੀ ਮੱਚ ਗਿਆ, ਅੰਦਰੋਂ ਭੁੱਖਾ ਹੈ, ਤੂੰ ਆਪਾਂ ਨਾਲ ਆਪਾਂ ਕੰਮ ਕਰਦੇ ਅੰਦਰ ਖੁਰਚਤਾ, ਉਹ ਤਾਂ ਮਰਨੇ ਕਬੂਤਰ ਨੇ।
ਹੂੰ ਹਾਂ, ਜਾਂ ਤਾਂ ਪਾਣੀ ਨੂੰ ਜਾਵਾਂਗੇ ਤੇ ਜਾਂ ਫਿਰ ਕੋਠੇ ਨੂੰ ਜਾਵਾਂਗੇ, ਕੰਮ ਇੱਕ ਕੰਮ ਨੂੰ ਜਾਵਾਂਗੇ।
ਜਾਂ ਫਿਰ ਕੋਠੇ ਨੂੰ ਜਾਵਾਂਗੇ, ਇੱਕ ਪਾਸੇ ਜਾਵਾਂਗੇ ਜਾਵਾਂਗੇ। ਹਾਂ ਹਾਂ, ਕਬੂਤਰ ਨੂੰ ਸਾਰੇ ਪੂਰਾ ਕਾਇਮ ਚਾਹੀਦਾ ਕਬੂਤਰ ਨੂੰ।
ਸੱਤ ਅੱਠ ਬਦਾਮ ਯਾਰ ਬਾਈ ਬਾਹਲੇ ਨਹੀਂ ਗੇ, ਸੱਤ ਅੱਠ ਬਦਾਮ ਬਾਹਲੇ ਨਹੀਂ ਬਾਈ।
ਪਰ ਉਸ ਹਿਸਾਬ ਨਾਲ ਬਾਈ ਕੋਈ ਕਿਵੇਂ ਹਿਸਾਬ ਛੱਡਦਾ ਹੈ, ਅਸੀਂ ਕੋਈ ਹੋਰ ਹਿਸਾਬ ਨਾਲ ਛੱਡ ਦਿੰਦੇ ਹਾਂ।
ਹੂੰ ਹੂੰ ਤੁਸੀਂ ਪਾਣੀ ਪੂਣੀ
ਪਾਣੀ ਬਾਈ ਲਾਉਣੇ ਆ, ਪਾਣੀ ਵੀ ਲਾਉਣੇ ਆ
ਬਣਿਆ ਪਹਿਲਾਂ ਤੋਂ ਹੈ ਕਿ ਆਪ ਦਾ ਉਹਦਾ ਤਿਆਰ ਕੀਤਾ ਹੋਇਆ?
ਆਪਦਾ ਤਿਆਰ। ਪਹਿਲਾਂ ਤਾਂ ਸਾਡੇ ਕੋਲ ਭੋ ਇੰਨਾ ਪਾਣੀ ਸੀਗਾ ਆਪਣੇ ਦਾ ਮੱਕੜ ਵਾਲੇ, ਉਹ ਤਾਂ ਚੀਜ਼ੇ ਸੱਤ ਸੀਗੀਆਂ, ਉਦੋਂ ਬਾਈ ਭੋਲੀ ਤੋਂ ਪਾਣੀ ਫਿਰ।
ਆਪ ਦਾ ਤਿਆਰ ਕੀਤਾ। ਅੱਛਾ ਜੀ, ਠੀਕ ਹੈ ਜੀ। ਫਿਰ ਭੋਲੀ ਤੋਂ ਫਿਰ ਉੱਥੇ ਤਾਰਾਂ ਜਾ ਜੁੜੀਆਂ ਸਾਵੇਂ ਥਾਂ 'ਚ।
ਹਾਂ, ਭੋਲੀ ਦਾ ਪਾਣੀ। ਹਾਂ, ਉੱਥੇ ਬਾਈ ਭੋਲੀ ਵਾਲਾ ਪਾਣੀ, ਭੋਲੀ ਦਾ ਬਾਈ ਯਾਰ ਮੈਨੂੰ ਉਹ ਚੀਜ਼ ਆ, ਉਹਦਾ ਮੈਨੂੰ ਬਥੇਰਾ ਕਹਿੰਦਾ, ਚਲੋ ਐ ਨਹੀਂ ਨਾ ਪਤਾ ਸੀ ਵੀ ਆਹ ਗੱਲ ਐਂ ਵਿਛੋੜਾ ਪੈ ਜਾਊਗਾ।
ਹੂੰ ਹੂੰ
ਮੈਨੂੰ ਕਹਿੰਦਾ ਦੂਸਰਾ ਸਿੱਖ ਹੋ ਤੂੰ, ਕਹਿ ਤਾਂ ਸਿੱਖ ਦੀ ਦੂਸਰਾ ਸਿੱਖ।
ਹੂੰ ਹੂੰ
ਮੈਂ ਕਹਿੰਦਾ ਕਿੱਥੇ ਮੱਥਾ ਮਾਰਾਂਗੇ, ਮੈਂ ਚੱਕ ਕੇ ਕੋਲ ਛੱਡ ਕੇ ਮੁੜਿਆ ਆਉਂਦਾ, ਆਪੇ ਸੰਮੀ ਜਾਊਗਾ ਰਾਤ ਨੂੰ।
ਅੱਛਾ,
ਬੜਾ ਮੱਥਾ ਮਾਰਦਾ ਮੈਨੂੰ, ਕਹਿੰਦਾ ਦੂਸਰਾ ਦੂਸਰਾ
ਨਹੀਂ ਬੰਦਾ ਬਹੁਤ ਚੰਗਾ। ਜਿੱਦਾਂ ਇਹ ਐਕਸੀਡੈਂਟ ਹੋਇਆ ਬਾਈ ਭੋਲੀ ਦਾ, ਉਦੋਂ ਮੇਰੇ ਨਾਲ ਵੀ ਗੱਲ ਹੋਈ ਆ, ਜਿਉਂਦੀ ਬਾਜੀ ਸੀ ਮੈਨੂੰ ਲੱਗਦਾ, ਜਿਉਂਦੀ ਬਾਜੀ ਤੋਂ
ਇੱਕ ਡੇਢ ਘੰਟਾ ਦੋ ਘੰਟੇ ਮੇਰੇ ਨਾਲ ਬਾਜੀ ਪਹਿਲਾਂ ਗੱਲ ਹੋਈ ਆ, ਮੈਨੂੰ ਕਹਿੰਦਾ ਬਾਜੀ ਤੇ ਆ ਜਾ।
ਉਹਦੇ। ਹਾਂ ਹਾਂ, ਉਹਦੇ ਨਾ ਪਤਾ ਨਹੀਂ ਕੋਈ ਗੱਲਬਾਤ ਹੋ ਗਈ ਸੀ ਟਾਈਮ ਟੂਮ ਵਧਾਉਣ ਪਿੱਛੇ।
ਹਾਂ ਹਾਂ,
ਮੈਂ ਫੋਨ ਕੀਤਾ ਮੈਂ ਬਾਈ ਨੂੰ, ਮੈਂ ਬਾਈ ਐਂ ਕਹਿੰਦਾ ਚੱਡੂ ਕੋਈ ਗੱਲ ਨਹੀਂ, ਚਲੋ ਠੀਕ ਹੈ। ਆਉਂਦੇ ਉਹ ਤੋਂ ਬਾਅਦ ਸੱਚ ਨਾ ਆਵੇ, ਯਕੀਨ ਨਾ ਆਵੇ ਵੀ ਯਾਰ ਆਹ ਗੱਲ ਹੋ ਗਈ।
ਸਾਡਾ ਬਾਈ ਐ ਸੀ, ਜਦੋਂ ਉੱਧਰ ਨੂੰ ਜਾਣਾ ਤਾਂ ਮੈਂ ਇੱਥੋਂ ਗੱਡੀ ਲੈ ਕੇ ਨਾ ਚੜਾਉਣਾ, ਜੇ ਇੱਧਰ ਨੂੰ ਜਾਣਾ ਤਾਂ ਮੈਨੂੰ ਗੱਡੀ ਲੈ ਕੇ ਉਹਨੇ ਨਾ ਚੜਾਉਣਾ।
ਹੂੰ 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 ਨਾਲ ਚੜਾਉਣਾ ਬਾਈ ਤੇ।
ਮੈਂ ਬਾਈ ਜੇ ਇਕੱਠੇ ਜਾਣਾ ਸੀ, ਇਹਦੀ ਬਾਜੀ ਹੁੰਦੀ ਮਗਰੋਂ ਜਾਣਾ, ਦੋਨਾਂ ਨੇ ਜਾਣਾ ਇਕੱਠੇ।
ਠੀਕ ਹੈ ਬਾਈ, ਪਹਿਲਾਂ ਬੰਦੇ ਵਗ ਜਾਂਦੇ ਬਾਈ ਜਾ ਕੇ।
ਹਾਂ ਵੀ ਬਾਈ ਇਕੱਠੇ ਚੱਲ। ਪਹਿਲਾਂ ਹਾਂ ਬੰਦੇ ਭੇਜ ਦਿੰਦੇ ਤੇ ਬਾਈ ਤੇ ਵੀ ਪਤਾ ਲੱਗ ਗਿਆ ਹੁਣ ਦੋ ਢਾਈ ਵੱਜ ਗਏ, ਹਾਂ ਜਿਸ ਤਰ੍ਹਾਂ ਟਾਈਮ ਹੋ ਗਿਆ, ਮਗਰੋਂ ਆ ਗਿਆ, ਉਹ ਦੋਨਾਂ ਨੇ।
ਹੂੰ ਹੂੰ।